ਮੂਸੇਵਾਲੇ ਦੇ ਵਿਚਾਰ ਸੁਣਨ ਵਾਸਤੇ ਪਹੁੰਚੇ ਆ। ਮੂਸੇਵਾਲੇ ਦੇ ਪਿਤਾ ਜੀ ਅੱਜ ਆਪਣੇ ਪਿੰਡ ਵਿੱਚ ਪਹੁੰਚਣ ਵਾਲੇ ਹੀ ਆ। ਤੁਸੀਂ ਆਪਦਾ ਕੀਮਤੀ ਸਮਾਂ ਛੱਡ ਕੇ ਇੱਥੇ ਆਏ, ਤੁਹਾਡੇ ਆਇਆਂ ਦਾ ਬਹੁਤ ਬਹੁਤ ਧੰਨਵਾਦ।
ਮੈਂ ਤਾਂ ਫਿਰ ਕੀ ਕਰਨਾ ਸੀ ਗੱਲ।
ਮੂਸੇਵਾਲਾ ਕਿਉਂ ਆ ਰਹੇ ਆ?
ਹਾਂ ਹਾਂ।
ਤੇ ਭਰਾਵੋ, ਜਿਹਨੂੰ ਲੱਗੀ ਹੋਵੇ ਉਹਨੂੰ ਹੀ ਪਤਾ ਹੁੰਦਾ ਵੀ ਲੱਗੀ ਕਿਵੇਂ ਆ।
ਅੱਛਾ।
ਉਹਦਾ ਇੱਕੋ ਇੱਕ ਪੁੱਤਰ ਸ਼ਹੀਦ ਕੀਤਾ ਗਿਆ, ਜੋ ਕਿ ਅੱਜ ਤੱਕ ਉਹਨੂੰ ਇਨਸਾਫ ਨਹੀਂ ਮਿਲਿਆ।
ਅੱਛਾ ਅੱਛਾ।
ਜਦੋਂ ਭਰਾਵੋ ਪਿੱਛੇ ਕਿਸੇ ਨੂੰ ਅੱਗ ਲੱਗੀ ਹੋਵੇ, ਉਹਨੂੰ ਪਤਾ ਹੁੰਦਾ ਵੀ ਇਹ ਕੀ ਚੀਜ਼ ਹੈ।
ਕੋਈ
ਅੱਜ
ਪਾਂ ਪਈ ਤੋਂ ਖੁਰਕਣ ਦਾ ਪਤਾ ਲੱਗਦਾ, ਨਹੀਂ ਤਾਂ ਪਤਾ ਹੀ ਨਹੀਂ ਵੀ ਪਾਂ ਕੀ ਹੁੰਦਾ, ਖੁਰਕੀ ਹੁੰਦੀ ਹੈ।
ਅੱਜ ਉਸ ਵਿਸ਼ੇ ਤੇ ਉਹ ਪਿੰਡ ਪਿੰਡ ਆ ਕੇ ਆਪਦੀ ਵਿਚਾਰ, ਆਪਦਾ ਦੁੱਖ ਸੁਣਾ ਰਹੇ ਆ ਤੇ ਆਉਣ ਵਾਲੇ ਹੀ ਆ। ਬਾਕੀ ਉਹ ਰਾਜੇ ਦੀ ਹਮਾਇਤ ਤੇ ਆ ਰਹੇ ਆ, ਕਿਉਂਕਿ ਰਾਜਾ ਏਡਾ ਮਤਲਬ ਬੰਦਾ ਮਾੜਾ ਨਹੀਂ। ਜੇ ਉਹ ਆ ਕੇ ਆਪਾਂ ਤੋਂ ਪੁੱਛਦਾ ਵੀ ਦੱਸੋ ਮੈਨੂੰ, ਸਵਾਲ ਜਵਾਬ ਕਰੋ, ਆਪਾਂ ਉਹਨੂੰ ਕੋਈ ਸਵਾਲ ਜਵਾਬ ਕਰ ਨਹੀਂ ਸਕਦੇ। ਅੱਜ ਕੱਲ੍ਹ ਜ਼ਮਾਨਾ ਐਸਾ ਆ ਗਿਆ, ਜੇ ਕਿਸੇ ਨੂੰ ਤੂੰ ਪੰਜ ਵਾਰੀ ਟਰਾਲੀ ਦੇਤੀ ਨਾ ਝੋਨਾ ਸਿੱਟਣ ਵਾਸਤੇ ਜਾਂ ਕਣਕ ਸਿੱਟਣ ਵਾਸਤੇ, ਜੇ ਉਹਨੂੰ ਤੂੰ ਇੱਕ ਦਿਨ ਵੀ ਨਾ ਦਿੱਤੀ ਤੇ ਤੇਰੀ ਜਿਹੜੀ 5000 ਦੀ ਦਿੱਤੀ ਉਹ ਵੀ ਖੇਜ ਪੈ ਜਾਂਦੀ ਆ ਭਰਾਵੋ। ਇਹ ਰਾਜੇ ਦੇ ਉਹੀ ਕੰਮ ਆ, ਇਹਨੇ ਬਹੁਤ ਕੰਮ ਕੀਤੇ ਆ। ਜੇ ਚਲੋ ਇੱਕ ਨਹੀਂ ਕੀਤਾ ਗਿਆ, ਕਿਸੇ ਦੀ ਗਲਤੀ ਫਲਤੀ ਰਹਿ ਗਈ ਹੋਵੇ, ਇਹ ਤਾਂ ਨਹੀਂ ਯਾਰ ਆਪਾਂ ਉਹਦੇ ਨਾਲ ਗੁੱਸੇ ਹੋ ਜਾਓ, ਇਹ ਮਾੜੀ ਗੱਲ ਆ। ਬੰਦਾ ਬਹੁਤ ਵਧੀਆ, ਸੁਣਨ ਵਾਲਾ ਬੰਦਾ, ਆਪਣੇ ਵਿੱਚ ਹੀ ਵਿਚਰਦਾ ਬੰਦਾ। ਜਿਵੇਂ ਆਪਾਂ ਬੈਠੇ ਆ ਹੁਣ ਤੁਸੀਂ ਮੂਹਰੇ, ਇਸੇ ਤਰ੍ਹਾਂ ਦਾ ਹੀ ਬੰਦਾ ਉਹ। ਨਹੀਂ ਤਾਂ ਅੱਜ ਕੱਲ੍ਹ ਬੜੀ ਆਪਦੀ ਡੈਣ ਫੈਰ ਚ ਹੁੰਦੇ ਆ, ਕਿਸੇ ਨਹੀਂ ਝਾਕਦੇ ਹੀ ਨਹੀਂ। ਉਹ ਉਦੋਂ ਪਰਖ ਲੈਂਦਾ ਵੀ ਫਲਾਨਾ ਬੰਦਾ ਨਹੀਂ ਆਇਆ, ਅੱਜ ਆਹ ਬੰਦਾ ਫਲਾਨਾ ਨਹੀਂ ਆਇਆ, ਅੱਜ ਆਹ ਬੰਦਾ ਫਲਾਨਾ ਨਹੀਂ ਆਇਆ। ਯਾਦਦਾਸ਼ਤ ਬਹੁਤ ਆ। ਹੁਣ ਮੈਂ ਤੁਹਾਨੂੰ ਇੱਕ ਗੱਲ ਸੁਣਾਉਣਾ ਬਈ, ਤੁਸੀਂ ਮੌੜ ਦੇ ਹਲਕੇ 'ਚ ਚਲੇ ਜਾਓ, ਉੱਥੇ ਤੁਹਾਨੂੰ ਕੋਈ ਬੰਦਾ ਜਾਣਦਾ? ਨਹੀਂ ਜਾਣਦਾ। ਇਹਨੂੰ ਪਿੰਡ ਸ਼ਹਿਰ ਲੁਧਿਆਣੇ ਤੋਂ ਟਿਕਟ ਮਿਲ ਗਈ ਵੀ ਤੂੰ ਉੱਥੇ ਇਲੈਕਸ਼ਨ ਲੜਨਾ।
ਇਹਨੇ ਰਾਹੁਲ ਗਾਂਧੀ ਦਾ ਤੇ ਸੋਨੀਆ ਗਾਂਧੀ ਦਾ ਬਚਨ ਮੰਨ ਕੇ ਉੱਥੇ ਖੜਾ ਹੋ ਗਿਆ। ਡਰ ਬੜਾ ਲੱਗਦਾ ਸੀ ਵੀ ਆਉਣੀ ਨੇ ਜਾਣੀ ਨੇ, ਇੱਥੇ ਤਾਂ ਆਪਣੇ ਆਉਂਦਾ ਜਾਂਦਾ ਹੀ ਰਹਿੰਦਾ, ਹਰੇਕ ਬੰਦੇ ਦਾ ਹੀ ਪਤਾ। ਉੱਥੇ ਕੀ ਪਤਾ ਵੀ ਇਹ ਕੌਣ ਹੈ, ਕੌਣ ਨਹੀਂ। ਤੇ ਇਲੈਕਸ਼ਨ ਤਾਂ ਭਰਾਵੋ ਉੱਥੇ ਵੀ ਜਿੱਤ ਗਿਆ ਉਹ। ਉਹਨਾਂ ਨੇ ਕੀ ਸੋਚਿਆ? ਉਹਨੇ ਆਖਿਆ ਵੀ ਜਿਹੜਾ ਬੰਦਾ ਇਹ ਬੋਲਦਾ ਨਾ, ਇਹ ਬੰਦਾ ਗੁਨਾਹਗਾਰੀ ਆ। ਬੰਦੇ ਨੂੰ ਬੰਦਾ ਪਰਖ ਲੈਂਦਾ। ਜਿਹੜਾ ਬੰਦਾ ਬੰਦੇ ਨੂੰ ਪਰਖਦਾ ਨਹੀਂ, ਉਹ ਬੰਦਾ ਨਹੀਂ। ਤੁਹਾਡੇ ਜੋ ਵੀ ਕੰਮ ਆ, ਉਦੋਂ ਤੁਰਤ ਹੁੰਦੇ ਆ। ਨਾਲੇ ਤੁਹਾਡੇ ਸਾਹਮਣੇ ਆ, ਸ਼ਮਸ਼ਾਨ ਘਾਟ ਬਣਾਈ ਤਾਂ ਰਾਜਾ ਵੜਿੰਗ ਨੇ ਬਣਾਈ। ਉਹ ਗੰਦ ਗੁਰਦੁਆਰੋਂ ਕੱਢਿਆ, ਰਾਜੇ ਨੇ ਕੱਢਿਆ। ਕਿਉਂ ਕੱਢਿਆ? ਕਿ ਉਹਨੇ ਆਪਣੇ ਸਰਪੰਚ ਸਾਹਿਬ ਨੂੰ ਗ੍ਰਾਂਟ ਦਿੱਤੀ ਤੇ ਸਰਪੰਚ ਸਾਹਿਬ ਨੇ ਕੱਢਿਆ। ਸੜਕਾਂ ਤੇ ਆਪਣੇ ਬਲਬ ਲਾਤੇ, ਮਣੀਆਂ ਵਾਲੀ ਨਹਿਰ ਜਾਂਦੀ ਆ, ਉਹਦੇ ਚੋਂ ਬੋਰ ਲਵਾ ਲਵਾ ਖੇਤਾਂ ਨੂੰ ਪਾਣੀ ਪਹੁੰਚਾਤਾ, ਲੋਕਾਂ ਦੀਆਂ ਗਲੀਆਂ ਬਣਾਤੀਆਂ। ਦੱਸੋ ਵੀ ਹੋਰ ਰਾਜਾ ਕੀ ਦੇ? ਤੁਸੀਂ ਇੰਨਾ ਧਿਆਨ ਮਾਰਿਆ ਕਰੋ, ਸੂਝਵਾਨ ਬੰਦੇ ਹੋ, ਤੇ ਅੱਜ ਆਪਣੇ ਰਾਜ ਦੇ ਵਿੱਚ ਕਿਹੜਾ ਬੰਦਾ ਸੀ, ਕਿੰਨਾ ਕੰਮ ਹੋਇਆ, ਤੇ ਅੱਜ ਆਹ ਬੰਦਾ ਆਇਆ ਤਾਂ ਕਿੰਨਾ ਕੰਮ ਹੋਇਆ। ਇਹ ਵਿਚਾਰ ਕਰਿਆ ਕਰੋ, ਦਿਮਾਗ ਤੋਂ ਕੰਮ ਕਰਿਆ ਕਰੋ। ਇੱਕ ਬੰਦਾ ਬੇਮੁਖ ਹੁੰਦਾ, ਇੱਕ ਗੁਰਮੁਖ ਹੁੰਦਾ। ਜਿਹੜਾ ਬੰਦਾ ਗੁਰਮੁਖ ਹੁੰਦਾ, ਉਹਨੂੰ ਬਾਣੀ ਦਾ ਪਤਾ ਵੀ ਬਾਣੀ ਕੀ ਦੱਸਦੀ ਆ। ਇੱਕ ਬੰਦਾ ਮਨਮੁਖ ਹੁੰਦਾ, ਉਹ ਜਿਵੇਂ ਮਨ ਆਦਾ ਉਵੇਂ ਚੱਲਦਾ, ਅੰਦਰੋਂ ਜਿਵੇਂ ਮਨ ਚੱਲਦਾ ਉਵੇਂ ਬੰਦਾ ਚੱਲਦਾ। ਸੂਝਵਾਨ ਬੰਦਾ, ਬਹੁਤ ਵਧੀਆ ਆਪਣੇ ਕੰਮ ਦੇਣ ਵਾਲਾ ਬੰਦਾ। ਹੁਣ ਪਰ ਆਪਣੇ ਕੀ ਇਹਦਾ ਮੁੱਖ ਮੰਤਰੀ ਦਾ ਨਾਂ ਭੁੱਲ ਜਾਈਦਾ, ਭਗਵੰਤ ਮਾਨ ਜੀ ਮੁੱਖ ਮੰਤਰੀ ਬਣੇ। ਤੁਸੀਂ ਉੱਧਰ ਗਏ ਨਹੀਂ, ਆਪਦੇ ਏਰੀਏ 'ਚ ਕੰਮ ਹੋ ਰਹੇ ਆ। ਆਪਣੇ ਆਇਆ? ਕੋਈ ਕੰਮ ਨਹੀਂ ਆਪਣੇ ਆਇਆ। ਜੇ ਆਪਣੇ ਏਰੀਏ ਦਾ ਮੁੱਖ ਮੰਤਰੀ ਬਣੂਗਾ ਤੇ ਆਪਣੇ ਬਾਈ ਨਗਰ ਦਾ ਵਿਕਾਸ ਹੋਊਗਾ, ਤੇ ਨਹੀਂ ਤਾਂ ਉੱਧਰ ਦਾ ਮੁੱਖ ਮੰਤਰੀ ਉੱਧਰ ਹੀ ਕੰਮ ਕਰੀ ਜਾਂਦਾ, ਆਪਣੇ ਨਹੀਂ ਝਾਕਿਆ ਨਹੀਂ। ਹੁਣ ਜ਼ਰੂਰ ਆ ਗਿਆ। ਕਿਉਂ ਆਪਣੇ ਬੱਬਰ ਸ਼ੇਰ ਨੇ ਭਾਜੜਾਂ ਪਾ ਦਿੱਤੀਆਂ ਖਾਨ ਸ਼ਬੀਰ ਨੂੰ, ਹੁਣ ਆ ਕੇ ਗਿੱਦੜਬਾਹੇ 'ਚ ਬਹਿ ਗਿਆ। ਇਹਨਾਂ ਦੀ ਵਜ੍ਹਾ ਕੀ ਆ? ਸਾਰਿਆਂ ਦੀ ਰਲ ਮਿਲ ਕੇ ਵੀ ਰਾਜੇ ਨੂੰ ਹਰਾਈਏ।
ਪਰ ਮੇਰੇ ਹਿਸਾਬ ਨਾਲ ਜੇ ਆਪਣਾ ਸੰਯੋਗ ਰਿਹਾ ਨਾ, ਰਾਜਾ ਹਰਨ ਵਾਲਾ ਹੈ ਨਹੀਂ। ਬੰਦਾ ਬਹੁਤ ਠੀਕ ਆ। ਚਲੋ ਮੈਂ ਬਾਹਲਾ ਟਾਈਮ ਨਹੀਂ ਲੈਂਦਾ। ਜੇ ਕੋਈ ਵੱਧ ਘੱਟ ਗੱਲ ਕਹੀ ਗਈ ਹੋਵੇ ਤਾਂ ਖਿਮਾ ਦਾ ਜਾਚਕ ਹੈ, ਮਾਫੀ ਮੰਗਦਾ ਮੈਂ, ਤੁਹਾਡਾ ਬੱਚਾ ਨਿੱਕਾ ਜਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਨਾਂ ਨੇ ਪੂਰੇ ਵਿਸਥਾਰ ਦੇ ਵਿੱਚ ਔਰ ਸ਼ੁੱਧ ਪੰਜਾਬੀ ਦੇ ਵਿੱਚ ਪੂਰਾ ਦੱਸਿਆ ਰਾਜਾ ਅਮਰਿੰਦਰ ਸਿੰਘ ਰਾਜਾ ਵੜਿੰਗ ਬਾਰੇ ਵੀ ਔਰ ਭਗਵੰਤ ਮਾਨ ਬਾਰੇ ਵੀ। ਸਰਦਾਰ ਭਗਵੰਤ ਸਿੰਘ ਜੀ ਮਾਨ ਬਤੌਰ ਪਾਰਲੀਮੈਂਟ ਵਿਰੋਧੀ ਧਿਰ ਦੇ ਵਿੱਚ ਜਦੋਂ ਰਹੇ, ਐਵੇਂ ਆਪਾਂ ਵਿਰੋਧੀ ਨੂੰ ਨਿੰਦੀ ਜਾਈਏ, ਉਹ ਵੀ ਗਲਤ ਗੱਲ ਹੁੰਦੀ ਹੈ। ਬੜੀਆਂ ਕਵਿਤਾਵਾਂ ਸੁਣਾਈਆਂ ਉਹਨਾਂ ਨੇ ਅੱਛੇ ਦਿਨਾਂ ਦੀਆਂ, ਪਰ ਸਵਾਦ ਉਦੋਂ ਆਉਂਦਾ ਜਦੋਂ ਤੁਸੀਂ ਖੁਦ ਕੁਰਸੀ ਤੇ ਬੈਠਦੇ ਹੋ ਔਰ ਤੁਹਾਨੂੰ ਕੰਮ ਕਰਨ ਦਾ ਮੌਕਾ ਮਿਲਦਾ ਹੈ। ਅਸਲ ਤਾਂ ਤੁਹਾਡੀ ਕਾਰਗੁਜ਼ਾਰੀ ਦਾ ਉਦੋਂ ਪਤਾ ਲੱਗਣਾ ਹੁੰਦਾ ਹੈ ਕਿ ਤੁਸੀਂ ਕਿੰਨੇ ਕੁ ਕਾਬਲ ਹੋ। ਆਪਾਂ ਆਮ ਹੀ ਦੇਖ ਲੈਂਦੇ ਆ ਕਿ ਜਦੋਂ ਬੰਦਾ ਵਿਰੋਧੀ ਧਿਰ ਵਿੱਚ ਹੁੰਦਾ ਹੈ, ਉਦੋਂ ਨਿੰਦਿਆ ਚੁਗਲੀ ਤੋਂ ਬਿਨਾਂ ਕੱਖ ਨਹੀਂ ਹੁੰਦਾ, ਨਿੰਦਿਆ ਚੁਗਲੀ ਕਰਦਾ ਰਹਿੰਦਾ, ਹਰੇਕ ਚੀਜ਼ ਦੇ ਨੁਕਸ ਕੱਢਦਾ। ਪਰ ਪਤਾ ਉਦੋਂ ਲੱਗਦਾ ਜਦੋਂ ਸਾਡੇ ਕੋਲ ਕੋਈ ਕੁਰਸੀ ਆਉਂਦੀ ਹੈ ਔਰ ਉਦੋਂ ਆਪਦੀ ਕਾਬਲੀਅਤ, ਸੂਝ-ਬੂਝ ਦਾ ਵਿਖਾਉਣ ਦਾ ਮੌਕਾ ਮਿਲਦਾ ਹੈ। ਡਾਕਟਰ ਮਨਮੋਹਨ ਸਿੰਘ ਜੀ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਬਣੇ ਔਰ ਉਦੋਂ ਪਹਿਲਾਂ ਹਿੰਦੁਸਤਾਨ ਦੇ ਵਿੱਤ ਮੰਤਰੀ ਵੀ ਰਹੇ। ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਉਹ ਬਹੁਤ ਘੱਟ ਬੋਲਦੇ ਸੀ ਔਰ ਦੂਜੇ ਬੰਨੇ ਮੋਦੀ ਆ ਪਤੰਦਰ ਗੱਪਾਂ ਦੇ ਰੇੜ੍ਹੀ ਜਾਂਦਾ ਹੈ। ਪਰ ਮਨਮੋਹਨ ਸਿੰਘ ਦਾ ਕੰਮ ਬੋਲਦਾ ਸੀ। ਸਾਰੀ ਦੁਨੀਆ ਦੇ ਵਿੱਚ ਜਦੋਂ ਮੰਦੀ ਦਾ ਦੌਰ ਸੀਗਾ, ਅਰਥ ਵਿਵਸਥਾ, ਉਦੋਂ ਡਾਕਟਰ ਮਨਮੋਹਨ ਸਿੰਘ ਵਿੱਤ ਮੰਤਰੀ ਨਾ ਹੁੰਦੇ ਤੇ ਸ਼ਾਇਦ ਆਪਣੇ ਦੇਸ਼ ਦੀ ਹਾਲਤ ਹੋਰ ਹੁੰਦੀ। ਦੂਸਰੇ ਪਾਸੇ 10 ਸਾਲ ਦਾ, 11 ਸਾਲ ਦਾ ਨਰਿੰਦਰ ਮੋਦੀ ਦਾ ਕਾਰਜ ਭਾਗ ਹੈ, ਉਹ ਵੀ ਆਪਾਂ ਦੇਖੀ ਜਾਂਦੇ ਆ ਕਿ ਆਪਾਂ ਜਾਤ ਦੇ ਨਾਂ ਤੇ, ਧਰਮ ਦੇ ਨਾਂ ਤੇ ਆਪਾਂ ਵੋਟ ਨਾ ਪਾਈਏ। ਮੰਨ ਲਓ ਆਪਾਂ ਬਿਮਾਰ ਹੁੰਦੇ ਆ ਤੇ ਡਾਕਟਰ ਕੋਲੇ ਜਾਣਾ, ਆਪਾਂ ਕਦੇ ਦੇਖਿਆ ਵੀ ਡਾਕਟਰ ਇਹ ਹਿੰਦੂ ਹੈ, ਸਿੱਖ ਹੈ ਜਾਂ ਫਲਾਣਾ ਮੁਸਲਮਾਨ ਹੈ ਜਾਂ ਈਸਾਈ ਹੈ? ਉਦੋਂ ਆਪਾਂ ਵਧੀਆ ਡਾਕਟਰ ਵੇਹਣੇ ਯਾਰ, ਬਚ ਜਾਈਏ, ਇਲਾਜ ਚੰਗਾ ਹੋਵੇ। ਸੋ ਵੋਟ ਪਾਉਣ ਲੱਗਿਆ ਵੀ ਆਪਾਂ ਉਹ ਬੰਦਾ ਦੇਖ ਕੇ ਵੋਟ ਪਾਈਏ ਜਿਹੜਾ ਬੰਦਾ ਤੁਹਾਡੇ ਦੁੱਖ ਸੁੱਖ ਦਾ ਸਾਥੀ ਹੋਵੇ ਔਰ ਪਰਖਿਆ ਹੋਵੇ, ਜਾਣਿਆ ਪਰਖਿਆ ਹੋਵੇ। ਆਪਾਂ ਜਦੋਂ ਦਾ ਦੇਸ਼ ਆਜ਼ਾਦ ਹੋਇਆ, ਉਦੋਂ ਤੋਂ ਲੈ ਕੇ ਕਾਂਗਰਸ ਪਾਰਟੀ ਨੂੰ ਜਾਣਦੇ ਹੋ ਤੁਸੀਂ। ਆਜ਼ਾਦੀ ਦੇ ਵਿੱਚ ਵੀ ਬੜਾ ਵੱਡਾ ਰੋਲ ਰਿਹਾ। ਇਸੇ ਤਰ੍ਹਾਂ ਹੀ ਅਕਾਲੀ ਦਲ ਦੀ ਪਾਰਟੀ ਜਿਹੜੀ ਹੈ, ਇਹਦਾ ਵੀ ਬੜਾ ਵੱਡਾ ਪੰਜਾਬ ਦੇ ਪੱਖੀ ਰੋਲ ਰਿਹਾ। ਪਰ ਪਿਛਲੇ 10 ਕੁ ਸਾਲਾਂ ਦੇ ਵਿੱਚ ਜਦੋਂ ਵਾਗਡੋਰ ਗਲਤ ਹੱਥਾਂ ਵਿੱਚ ਗਈ ਔਰ ਅੱਜ ਅਕਾਲੀ ਦਲ ਕਿਸੇ ਸੀਟ ਤੇ ਵੀ ਇਲੈਕਸ਼ਨ ਨਹੀਂ ਲੜ ਰਿਹਾ। ਔਰ ਦੂਜੇ ਪਾਸੇ ਪਾਕਿਸਤਾਨ ਤੇ ਹਿੰਦੁਸਤਾਨ ਜਦੋਂ ਇਕੱਠੇ ਮੁਲਕ ਦੋਨੇ ਆਜ਼ਾਦ ਹੋਏ ਸੀ, ਸੂਈ ਤੋਂ ਲੈ ਕੇ ਹਵਾਈ ਜਹਾਜ਼ ਜਿਹੜਾ ਉਹ ਹਿੰਦੁਸਤਾਨ ਵਿੱਚ ਬਣਦਾ ਹੈ ਔਰ ਆਪਣੇ ਗਵਾਂਢ ਪਾਕਿਸਤਾਨ ਦੇ ਵਿੱਚ ਵੇਖ ਲਓ ਭੁੱਖਮਰੀ, ਉੱਥੇ ਸਿਰਫ ਇੱਕ ਜਾਤ ਦੇ, ਇੱਕ ਧਰਮ ਦੇ ਹੀ ਲੋਕ ਰਹਿੰਦੇ ਆ, ਪਰ ਤਰੱਕੀ ਹੈ ਨਹੀਂ। ਦੂਜੇ ਪਾਸੇ ਹਿੰਦੁਸਤਾਨ ਦੇ ਵਿੱਚ ਵੱਖ-ਵੱਖ ਜਾਤਾਂ ਧਰਮਾਂ ਦੇ ਲੋਕ ਰਹਿੰਦੇ ਆ, ਪਰ ਆਪਣੇ ਉਹਨਾਂ ਨਾਲੋਂ ਦੇ ਮੁਕਾਬਲੇ ਕਿਤੇ ਅੱਗੇ ਹੈ, ਕਿਉਂਕਿ ਲੰਮਾ ਸਮਾਂ ਕਾਂਗਰਸ ਪਾਰਟੀ ਦੀ ਸਰਕਾਰ ਰਹੀ ਹੈ, ਰਾਜ ਰਿਹਾ। ਪਰ ਜਦੋਂ ਤੋਂ ਮੋਦੀ ਦਾ ਆਇਆ, ਉਹਨੇ ਜਾਤਾਂ ਧਰਮਾਂ ਦੇ ਵਿੱਚ ਵੰਡਤਾ ਔਰ ਉਹਨਾਂ ਚੀਜ਼ਾਂ ਦੇ ਨਾਲ ਤਰੱਕੀ ਨਹੀਂ ਹੋ ਸਕਦੀ। ਅੱਜ ਦੇਸ਼ ਦਾ ਜਿਹੜਾ ਹਾਲ ਹੈ, ਉਹ ਕੇਵਲ ਦੋ ਘਰਾਣਿਆਂ ਕੋਲੇ ਹੈ, ਅਡਾਨੀ ਤੇ ਅੰਬਾਨੀ ਕੋਲੇ। ਉਹੀ ਮੁਲਕ ਨੂੰ ਚਲਾ ਰਹੇ ਆ। ਬੜਾ ਵੱਡਾ ਵਿਦਵਾਨ ਅਰਥ ਸ਼ਾਸਤਰੀ ਕੌਟਿਲਿਆ ਹੋਇਆ ਚਨਕਿਆ, ਉਹਨੇ ਲਿਖਿਆ ਸੀਗਾ, ਜਿੱਥੋਂ ਦਾ ਰਾਜਾ ਵਪਾਰੀ, ਉੱਥੋਂ ਦੀ ਪ੍ਰਜਾ ਭਿਖਾਰੀ। ਆਪਣਾ ਰਾਜਾ ਨਰਿੰਦਰ ਮੋਦੀ ਜਿਹੜਾ ਹੈ, ਉਹ ਅਡਾਨੀ ਤੇ ਅੰਬਾਨੀ ਦੇ ਹੱਥਾਂ ਵਿੱਚ ਖੇਡਦਾ ਹੈ। ਇਸ ਕਰਕੇ ਆਪਣੀਆਂ ਜੇਬਾਂ ਵਿੱਚ ਪੈਸੇ ਨਹੀਂ। ਐਸ ਵਾਰੀ ਦੀ ਦੀਵਾਲੀ ਆਪਾਂ ਦੇਖੀ ਹੈ ਕਿਸ ਤਰ੍ਹਾਂ ਫਿੱਕੀ ਰਹੀ ਹੈ, ਕਿਉਂਕਿ ਇਹਨਾਂ ਨੇ ਢਾਂਚਾ ਹੀ ਇਹੋ ਜਿਹਾ ਬਣਾਤਾ ਕਿ ਆਪਾਂ ਮੰਡੀਆਂ ਵਿੱਚ ਜਿਸ ਤਰ੍ਹਾਂ ਕਿਸਾਨ ਔਰ ਮਜ਼ਦੂਰ ਔਰ ਆੜ੍ਹਤੀਆ ਵਰਗ ਪਰੇਸ਼ਾਨ ਹੋਇਆ, ਇਹ ਆਪਾਂ ਭਲੀ ਭਾਂਤ ਜਾਣਦੇ ਹਾਂ। ਔਰ ਇਸੇ ਤਰ੍ਹਾਂ ਜੇ ਪੰਜਾਬ ਸਰਕਾਰ ਦੀ ਗੱਲ ਕਰ ਲਈਏ, ਤੁਸੀਂ ਕਾਂਗਰਸ ਪਾਰਟੀ ਦੀ ਸਰਕਾਰ ਵੇਖੀ, ਕਣਕ ਝੋਨਾ ਕਿਸ ਤਰ੍ਹਾਂ ਮੰਡੀਆਂ 'ਚ ਚੱਕਿਆ ਜਾਂਦਾ ਸੀ।
ਕਿਸ ਤਰ੍ਹਾਂ ਬੀਬੀਆਂ ਦਾ ਬੱਸਾਂ ਦਾ ਕਿਰਾਇਆ ਮਾਫ ਹੋਇਆ, 200 ਯੂਨਿਟ ਜਿਹੜੀ ਬਿਜਲੀ ਸੀ ਉਹ ਪਹਿਲਾਂ ਹੀ ਮਾਫ ਸੀਗੀ, ਹੁਣ ਇਹਨਾਂ ਨੇ 300 ਕਰਤੀ ਮਹੀਨੇ ਦੀ, 2 ਮਹੀਨਿਆਂ ਦੀ 600 ਕੀਤੀ, ਮਾਰ ਲਿਆ ਇਹਨਾਂ ਨੇ। ਪਰ ਅੱਜ ਜਿਹੜੀ ਹਾਲਤ ਹੈ ਪਿਛਲੇ 3 ਸਾਲਾਂ ਦੇ, ਉਹ ਆਪਣੇ ਪਿੰਡਾਂ ਦੇ ਵਿੱਚ ਕਿੰਨੀ ਕੁ ਤੇਸੀ ਤੇ ਕਰੰਡੀ ਖੜਕਦੀ ਹੈ ਪੰਚਾਇਤੀ ਕੰਮਾਂ ਦੇ ਵਿੱਚ, ਸਾਂਝੇ ਕੰਮਾਂ ਦੇ ਵਿੱਚ। 3 ਸਾਲਾਂ ਦੇ ਵਿੱਚ ਟੋਟਲੀ ਜਿਹੜੇ ਪੰਚਾਇਤ ਦੇ ਕੰਮ ਸੀਗੇ ਜਾਂ ਵਿਕਾਸ ਦੇ ਕੰਮ ਸੀ, ਰੁਕੇ ਰਹੇ। ਜਿਹੜੇ ਕਮਰੇ ਅਮਰਿੰਦਰ ਸਿੰਘ ਰਾਜਾ ਵੜਿੰਗ ਵੱਲੋਂ ਪਾਸ ਕਰਾਏ ਸੀ, ਉਹਨਾਂ ਤੇ ਵੀ ਰੋਕ ਲਾਤੀ। ਇੱਥੇ ਮੈਂ ਪਿਛਲੇ ਇੱਕ ਮਹੀਨੇ ਤੋਂ ਘਰਾਂ ਦੇ ਵਿੱਚ ਜਾ ਕੇ ਦੇਖ ਰਿਹਾ ਕਿ ਮਕਾਨਾਂ ਦੀ ਛੱਤਾਂ ਡਿੱਗਣ ਵਾਲੀਆਂ ਔਰ ਬੜਾ ਬੁਰਾ ਹਾਲ ਹੈ। ਇਹ ਉਹਨਾਂ ਨਾਲ ਵੀ ਭੇਦਭਾਵ ਕਰਦੇ ਆ, ਫਿਰ ਰੱਬ ਤੁਹਾਡਾ ਭਲਾ ਕਿੱਥੇ ਕਰੂਗਾ? ਇਹ ਸੋਚਣ ਵਾਲੀ ਗੱਲ ਹੈ, ਕਿਉਂਕਿ ਤੁਸੀਂ ਕਿਸੇ ਇਨਸਾਨ ਤੋਂ ਝੂਠ ਬੋਲ ਸਕਦੇ ਹੋ, ਵਾਹਿਗੁਰੂ ਤਾਂ ਦੇਖਦਾ ਪਿਆ ਨਾ ਸਭ ਕੁਝ। ਸੋ ਸਾਰਾ ਕੁਝ ਤੁਸੀਂ ਸਮਝਦਾਰ ਹੋ, ਸਿਆਣੇ ਹੋ। ਹੁਣ ਸਰਦਾਰ ਸੁਰਜੀਤ ਸਿੰਘ ਜੀ ਨੰਬਰਦਾਰ ਸਾਹਿਬ, ਉਹ ਆਪਣੇ ਵਿਚਾਰ ਰੱਖਣਗੇ। ਨੰਬਰਦਾਰ ਸਾਹਿਬ, ਸੰਗਤਾਂ ਨੂੰ।
ਆਪਾਂ ਕਾਮਨ ਵਰਕ ਪੁਆਇੰਟ, ਆਪਾਂ ਮੁੱਦੇ ਤੇ ਆਈਏ ਵੀ ਮੈਂ ਇੱਕ ਨਿੱਕੀ ਜਿਹੀ ਗੱਲ ਸੁਣਾਉਣਾ, ਮੇਰੀ ਆਪਦੀ ਹੈ ਨਹੀਂ, ਮੈਂ ਸੁਣੀ ਹੈ। 1 ਇੰਚ ਵੀ ਪੈਲੀ ਛੱਡਦਾ ਜੱਟ ਨਹੀਂ, ਜਿਹਦੀ ਖਾਤਰ 750 ਬੰਦਾ ਤਾਂ ਦਿੱਲੀ ਮਰ ਗਿਆ। ਤੇ ਮੇਰਾ ਖਿਆਲ ਹੈ ਸ਼ੰਭੂ ਬੈਰੀਅਰ ਤੇ, ਤੇ ਆਪਣਾ ਖਨੌਰੀ ਬੈਰੀਅਰ ਤੇ ਵੀ 100-100 ਨੂੰ ਉੱਪਰ ਗਏ ਹੋਣੇ ਆ। ਮੇਰਾ ਆਪਾਂ ਮੁੱਦੇ ਤੇ ਫੇਰ ਆਈਏ ਵੀ 1 ਇੰਚ ਵੀ ਪੈਲੀ ਛੱਡਦਾ ਜੱਟ ਨਹੀਂ, ਮੁਰਗਾ ਤੇਰੇ ਨਾਲ ਹੈ। ਬਾਣੀਆ ਹੋ ਜਾਏ ਬੁੱਢਾ ਛੱਡਦਾ ਹੱਟ ਨਹੀਂ। ਠੱਗ ਚੋਰ ਨਹੀਂ ਰਹਿੰਦੇ ਥਾਣੇ ਫਸੇ ਬਿਨਾਂ। ਧੇਲੇ ਦਾ ਨਹੀਂ ਅਮਲੀ ਮਿੱਤਰੋ ਨਸ਼ੇ ਬਿਨਾਂ। ਕਲਮ ਹੋ ਜੇ ਮੰਜਾ ਮਿੱਤਰੋ ਕਸੇ ਬਿਨਾਂ। ਸੋ ਆਪਾਂ ਕਾਮਨ ਵਰਕ ਪੁਆਇੰਟ, ਆਪਾਂ ਮੁੱਦੇ ਤੇ ਆਈਏ ਵੀ ਬਹੁਤ ਔਖਾ ਬਈ। ਤੇ ਪਰ ਹੁਣ ਬਾਈ ਲੜਾਈ ਤੱਕ ਇੱਕ ਹੋਰ ਸੀ ਯਾਰ, ਆ ਗਈ ਯਾਦ ਵੀ ਕਿਸੇ ਬੰਦੇ ਨੂੰ ਪੁੱਛ ਲਿਆ ਵੀ ਮੰਨ ਲਾ ਵੀ ਆਹ ਚਾਚੇ ਜੈ ਸੋਹਣਾ ਮੁੰਡਾ ਹੈ ਵੱਡਾ, ਆਂਹਦਾ ਯਾਰ ਕਿ ਰਾਜੇ ਵੜਿੰਗ ਦਾ ਤੁਹਾਡੇ ਕੀ ਹੈਗਾ ਪ੍ਰਭਾਵ ਅੱਗੇ ਤੁਹਾਡੇ ਗਿੱਦੜਬਾਹੇ 'ਚ? ਇਹਨੇ ਇੱਕ ਨਿੱਕਾ ਜਿਹਾ ਜਵਾਬ ਦਿੱਤਾ, ਮੈਨੂੰ ਚੰਗਾ ਲੱਗਾ, ਮੈਨੂੰ ਨਹੀਂ ਪਤਾ ਲੱਗਦਾ ਵੀ ਤੁਹਾਨੂੰ ਚੰਗਾ ਲੱਗਿਆ ਨਹੀਂ। ਆਂਹਦਾ ਰਾਜੇ ਵੜਿੰਗ ਦਾ ਕਿਵੇਂ ਆ? ਆਂਹਦਾ ਯਾਰ ਰਾਜਾ ਵੜਿੰਗ ਦਾ ਛੱਡ, ਪਹਿਲੀ ਗੱਲ ਤਾਂ ਇਹ ਹੈ ਵੀ ਬਾਦਲ ਵਾਲੇ ਆਏ ਸੀ ਤੇ 60 ਸਾਲਾਂ 'ਚ ਨਾਲੀਆਂ ਤੇ ਸਿਵੇ ਹੀ ਸੰਭਲੇ।
ਦੂਜੀ ਗੱਲ ਹੈ ਕਿ ਉਹ ਡਿੰਪੀ ਢਿੱਲੋਂ ਆਇਆ ਸੀਗਾ, 35 ਸਾਲ ਤੱਕ ਬਾਦਲ ਨੇ ਵੀ ਆਪਣਾ ਪੂਛ ਫੜੀ ਰੱਖੀ। ਤੇ ਹੁਣ ਜਦੋਂ ਪਤਾ ਲੱਗਿਆ ਵੀ ਮੇਰੀਆਂ ਤਾਂ ਬੱਸਾਂ ਕਿਸੇ ਕੰਮੋਂ ਜਾਂਦੀਆਂ, ਤੇ ਹੁਣ ਝਾੜੂ ਵਾਲਾ ਚੱਲ ਗਿਆ। ਝਾੜੂ ਵਾਲਾ 'ਚ ਇਹ ਰਲਿਆ ਨਹੀਂ, ਇਹ ਝਾੜੂ ਨੂੰ ਤੀਲਾ ਤੀਲਾ ਕਰਨ ਵਾਲਾ ਹੈ। ਆਉਂਦੇ 2-2.5 ਸਾਲਾਂ 'ਚ ਮਾੜਾ ਡਿੰਪੀ ਢਿੱਲੋਂ ਦੁਬਾਰਾ ਅਕਾਲੀ ਦਲ ਬਾਦਲ 'ਚ ਆਊਗਾ, ਦੁਬਾਰਾ ਆਊਗਾ ਇਹ। ਇਹ ਚੌਥੀ ਗੱਲ ਇਹ ਹੈ ਵੀ ਰਾਜਾ ਵੜਿੰਗ, ਉਹਦੇ ਵੀ ਰਾਜਾ ਵੜਿੰਗ ਤਾਂ ਆਮ ਹੀ ਹੈ ਵੀ ਜਿਹਨੂੰ ਇੱਕ ਕਰਨ ਨਾਲ ਦਾ ਡਿੰਪੀ ਢਿੱਲੋਂ ਨੂੰ ਸਾਰੇ ਗਿਲਜੇ ਵਾਲੇ ਤੋਂ ਅੱਜ ਤੱਕ ਕੋਈ ਬੰਦਾ ਇਹ ਗੱਲ ਆ ਕੇ ਆਖਦੇ ਵੀ ਫਲਾਨਾ ਸਿਆਂ ਜਾਂ ਧਨੱਤਰ ਮੈਂਬਰ ਆਖਦੇ ਜਾਂ ਸੰਦੂਲਾ ਮੈਂਬਰ ਆਖਦੇ ਜਾਂ ਅਜਮੇਰ ਸਿੰਘ ਆਖਦੇ, ਨਾਂ ਲੈ ਕੇ ਬੁਲਾਇਆ ਹੋਵੇ, ਮੈਂ ਪਾਰਟੀ ਛੱਡ ਦੂੰ। ਤੇ ਰਾਜਾ ਵੜਿੰਗ ਜਿਹਨੂੰ ਇੱਕ ਵਾਰ ਮਿਲਦਾ ਹੈ, ਉਹਦਾ ਨਾਂ ਲੈ ਕੇ ਬੁਲਾਉਂਦਾ ਹੈ। ਜਿਹੜਾ ਮੇਰੇ ਵਰਗਾ ਮਿਸ ਵੀ ਹੋ ਜਾਏ ਨਾ, ਇੱਕ ਵਾਰੀ ਕਈ ਵਾਰੀ ਪਾਰਟੀ ਨਹੀਂ ਵੀ ਜਾਇਆ ਜਾਂਦਾ, ਕੋਈ ਖਾਸ ਕੰਮ ਹੁੰਦੇ ਆ, ਜਿਹਦਾ ਨਾਂ ਹੋਵੇ ਉਹਦਾ ਨਾਂ ਲੈ ਕੇ ਬੁਲਾਉਂਦਾ, ਫਲਾਨਾ ਨਹੀਂ ਆਇਆ ਬਾਈ। ਰਾਜੇ ਵੜਿੰਗ ਨੇ ਚੌਕਾ ਮਾਰਨਾ ਐਤਕੀਂ ਤੇ 2027 ਚ ਛੱਕਾ ਮਾਰੂਗਾ। ਮੁੱਖ ਮੰਤਰੀ ਪੰਜਾਬ ਦਾ ਰਾਜਾ ਵੜਿੰਗ ਹੋਊਗਾ। ਤੇ ਐਦੂੰ ਪਹਿਲਾਂ ਦੋ ਮੁੱਖ ਮੰਤਰੀ, ਤਿੰਨ ਬਣ ਗਏ ਹੋਣੇ ਆ, ਚਾਰ ਬਣ ਗਏ ਹੋਣੇ ਆਪਣੇ ਮਾਲਵੇ ਦੇ। ਤੇ ਜਦੋਂ ਬਾਦਲ ਸਾਹਿਬ ਮੁੱਖ ਮੰਤਰੀ ਹੁੰਦਾ ਸੀ ਨਾ, ਉਦੋਂ ਭਾਵੇਂ ਅੰਮ੍ਰਿਤਸਰ ਹੁੰਦਾ ਸੀ, ਭਾਵੇਂ ਪਠਾਨਕੋਟ ਹੁੰਦਾ ਸੀ ਤੇ ਭਾਵੇਂ ਪਟਿਆਲੇ ਹੁੰਦਾ ਸੀ, ਉਦੋਂ ਲੰਬੀ ਹਲਕੇ ਦਾ ਨਾਮ ਵੱਜਦਾ ਵੀ ਲੰਮੀ ਵਾਲਿਓ ਆ ਜਾਓ, ਕੰਮ ਕਰਾ ਲਓ। ਜਦੋਂ ਹਰਚਰਨ ਸਿੰਘ ਬਰਾੜ ਮੁੱਖ ਮੰਤਰੀ ਸੀ ਨਾ, ਉਦੋਂ ਮੁਕਤਸਰ ਦਾ ਨਾਮ ਵੱਜਦਾ ਵੀ ਮੁਕਤਸਰ ਵਾਲਿਓ ਆ ਜਾਓ, ਕੰਮ ਕਰਾ ਲਓ। ਤੇ ਪਹਿਲੀ ਵਾਰੀ ਹੈ ਆਪਾਂ ਗਿੱਦੜਬਾਹੇ ਵਾਲੇ ਪਹਿਲੇ ਨੰਬਰ ਤੇ ਆਉਣ ਵਾਲੇ ਆ ਵੀ ਇਹਨੂੰ ਤੁਸੀਂ ਵੋਟਾਂ ਪਾਓ ਵੱਧ ਤੋਂ ਵੱਧ, ਤੇ ਨਾਂ ਗਿੱਦੜਬਾਹੇ ਦਾ ਵੱਜਿਆ ਕਰੂਗਾ, ਭਾਵੇਂ ਪਟਿਆਲੇ ਵੱਜੇ, ਭਾਵੇਂ ਰੋਪੜ ਵੱਜੇ, ਭਾਵੇਂ ਫਾਜ਼ਿਲਕਾ ਵੱਜੇ, ਬਈ ਗਿੱਦੜਬਾਹੇ ਵਾਲਿਓ ਆ ਜਾਓ, ਤੁਸੀਂ ਆਪਦੇ ਕੰਮ ਕਰਾ ਲਓ। ਸੋ most welcome, most, most, most welcome ਆਇਆਂ ਦਾ। ਸ਼ਾਬਾਸ਼, ਮਿਹਰਬਾਨੀ।